ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ, ਤੁਹਾਡੇ ਨਾਲ ਸਾਂਝੀ ਕਰਨੀ ਆ ਪਿੰਡ ਸ਼ੇਰ ਖਾਂ ਤੋਂ ਤੇ ਜ਼ਿਲ੍ਹੇ ਫਿਰੋਜ਼ਪੁਰ ਦਾ ਸ਼ੇਰ ਖਾਂ ਪਿੰਡ ਆ, ਸੋਢੀ ਨਗਰ ਕਾਦਾ ਬੋੜਾ ਇਸ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਤੁਹਾਨੂੰ ਵਿਖਾਉਣੇ ਆ ਚਾਰ ਪੰਜ, ਚਾਰ ਵਿਖਾਉਣੇ ਆ ਟੋਟਲ ਮਿੱਤਰੋ। ਇੱਕ ਤਾਂ ਬੱਚਾ ਹੀ ਆ ਮੈਂਹ ਦੇ ਮਗਰ, ਤੋਕੜ ਝੋਟੀ ਵਿਖਾਉਣੀ ਆ ਤੁਹਾਨੂੰ ਕਮਾਲ ਦੀ, ਮਗਰ ਕੱਟਾ ਵਾ, ਚੰਗਾ ਦੁੱਧ ਆ, ਚੰਗੇ ਢਾਂਚੇ ਦੀ ਆ, ਭਾਅ ਲੋਟ ਆ। ਜਿਹੜੇ ਭਰਾ ਨੇ ਜਾਨਵਰ ਚੰਗਾ ਲੈਣਾ ਉਹਦੇ ਲਈ ਲਾਹੇਵੰਦ ਵੀਡੀਓ। ਆਓ ਕਰਦੇ ਆ ਗੱਲਬਾਤ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ ਸਰਬੇ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਸੁੱਖੇ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ?
ਅੱਜ ਆਪਣੇ ਕੋਲ ਦੋ ਮੱਝਾਂ ਸੂਣ ਵਾਲੀਆਂ, ਇੱਕ ਤੋਕੜ ਆ ਜੀ।
ਠੀਕ ਆ, ਇੱਕ ਤੋਕੜ ਆ, ਦੋ ਮੱਝਾਂ ਸੂਣ ਵਾਲੀਆਂ।
ਹਾਂਜੀ, ਇੱਕ ਨੀਲੀ ਰਾਵੀ ਦੀ ਕੱਟੀ ਆ ਜੀ।
ਇੱਕ ਨੀਲੀ ਰਾਵੀ ਦੀ ਕੱਟੀ ਆ।
ਹਾਂਜੀ।
ਪਹਿਲੇ ਨੰਬਰ ਵਾਲੀ ਮੈਂਹ ਪਰਲੀ ਆ ਜਿਹੜੀ, ਕੀ ਡਿਟੇਲ ਆ ਬਾਈ ਆ?
ਉਹ ਚੌਥਾ ਸੂਆ ਸੂੰਦੀ ਆ ਜੀ।
ਠੀਕ ਆ।
ਬਸ ਤਿਆਰ ਹੀ ਆ, 2 ਦਿਨ ਲੈ ਜਾ, ਰਾਤ ਨੂੰ ਸੂ ਪਏ।
ਠੀਕ ਆ, ਵੀ ਤਿਆਰੀ ਦੇ ਵਿੱਚ ਹੀ ਆ, ਹਨਾ?
ਹਾਂਜੀ।
ਠੀਕ ਆ। ਅੱਛਾ, ਇਹਦਾ ਬਾਈ ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ?
ਇਹਦਾ 14 ਕਿਲੋ ਦਾ ਦੁੱਧ ਰਿਕਾਰਡ ਆ ਜੀ।
ਠੀਕ ਆ, ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹਦਾ 82,000 ਰੁਪਏ ਕਰਦੇ ਆ ਜੀ।
82,000 ਰੁਪਏ। ਕੱਢੇ ਬਾਹਰੋਂ ਤੋਰੀਂ ਬਾਈ ਮਾੜਾ। ਲੈ ਵੀ ਮਿੱਤਰੋ, 82,000 ਰੁਪਇਆ ਡਿਮਾਂਡ ਆ, 13-14 ਕਿਲੋ ਦੁੱਧ ਦਾ ਰਿਕਾਰਡ ਆ, ਤਿਆਰ ਬਰ ਤਿਆਰ ਆ ਡਾਲਿਆਂ ਦੇ ਉੱਤੇ ਮੈਂਹ, ਕੱਦ ਬਾਡੀ ਵਾਲੀ ਵੱਡੀ ਵੁੱਡੀ ਚੰਗੀ ਆ ਮੈਂਹ, ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਮੈਂਹ ਆ, ਜਿਹਨੇ ਡੇਅਰੀ ਡੋਰੀ ਤੇ ਲਾਉਣੀ ਆ ਬਾਈ। ਦੇਖ ਸਕਦੇ ਹੋ ਇਹਦਾ ਲੇਵਾ ਕਰਮਾਂ ਵਾਲੀ ਦਾ ਮਿੱਤਰੋ। ਬੰਨ੍ਹ ਦੇ ਬਾਈ, ਕੋਈ ਹਾਰ ਸ਼ਿੰਗਾਰ ਨਹੀਂ ਕੀਤਾ ਹੋਇਆ, ਸਿੰਪਲ ਮਈਆਂ ਉਸੇ ਤਰ੍ਹਾਂ ਵਿਖਾ ਰਿਹਾ ਜਿਵੇਂ ਦੀਆਂ ਹੈਗੀਆਂ। ਆਹ ਵੇਖ ਲਓ ਇਹਦਾ ਥਣ ਮਿੱਤਰੋ। ਚੰਗੀ ਆ ਮੈਂਹ ਬਾਈ, ਬੰਨ੍ਹ ਦੇ ਬਾਈ, ਫੇਰ ਪਿਆ ਦੀ ਪਾਣੀ। 82,000 ਚੋਂ ਮਾਣ ਤਾਣ ਭਰਾ ਕਰ ਦਿਆਂਗੇ ਖੁੱਲ੍ਹਾ?
ਹਾਂਜੀ, ਕਰ ਦਿਆਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹਦਾ ਲੇਵਾ ਤੁਹਾਨੂੰ ਮੈਂ ਇੱਕ ਵਾਰੀ ਨਜ਼ਦੀਕ ਤੋਂ ਵੀ ਕਰਕੇ ਵਿਖਾ ਦੇਣਾ ਹੁਣ। ਆਹ ਵੇਖ ਲਓ ਇਹਦਾ ਲੇਵਾ ਤੁਸੀਂ। ਅੱਛਾ ਬਾਈ, 2 ਨੰਬਰ ਤੇ ਜਿਹੜੀ ਝੋਟੀ ਆ ਵੀਰੇ?
ਇਹ ਦੂਜਾ ਸੂਆ ਸੂੰਦੀ ਝੋਟੀ ਹੈ।
ਦੂਜਾ ਸੂਆ ਸੂੰਦੀ ਆ।
ਹਾਂਜੀ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਹੈ ਝੋਟੀ ਨੇ।
ਠੀਕ ਹੈ, ਇਹਦੇ ਦਿਨ ਕਿੰਨੇ ਪਏ ਵੀਰੇ?
ਇਹ 2 ਦਿਨ ਦਾ ਫਰਕ ਹੈ ਇਹਨਾਂ ਦਾ ਜੀ।
ਇਸ ਇੱਕੋ ਮਤਲਬ ਇੱਕ ਦੋ ਦਿਨਾਂ ਦਾ ਹੀ ਫਰਕ ਆ।
ਹਾਂਜੀ, ਇਹਦੇ 12 ਦਿਨ ਪੂਰੇ ਹੁੰਦੇ ਆ। ਹਾਂ। ਇਹਦੇ 15 ਦਿਨ ਪੂਰੇ ਹੁੰਦੇ ਆ।
ਠੀਕ ਆ ਬਾਈ। ਹਾਂਜੀ। ਤੇ ਇਹ ਦੁੱਧ ਤਾਂ ਇਹ ਵੀ ਝੋਟੀ ਦੇ ਦੂ 11-12 ਕਿਲੋ ਐਤਕੀ, ਹਨਾ?
ਪਹਿਲੇ ਸੂਏ 10 ਕਿਲੋ ਦਿੱਤਾ ਹੈ ਦੁੱਧ ਇਹਨੇ।
ਠੀਕ ਆ, ਰੇਟ ਇਹਦਾ ਬਾਈ?
ਇਹਦਾ 75,000 ਕਰਦੇ ਆ ਜੀ।
ਠੀਕ ਆ, ਕੱਢੀਂ ਬਾਹਰੋਂ ਤੋਰੀਂ ਭਰਾ ਬਣਾ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ, ਡਿਮਾਂਡ 75,000 ਰੁਪਈਆ ਸਿਰਫ ਇਹਦੀ। ਦੇਖ ਸਕਦੇ ਆ ਮਿੱਤਰੋ। ਲੇਵੇ ਲੂਵੇ ਦੀ ਚੰਗੀ ਆ, ਮਤਲਬ ਸਾਫ ਸੁਥਰੀ ਆ ਜਿੰਨੀ ਹੈਗੀ ਆ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਖਾ ਪੀ ਕੇ ਵਧੀਆ ਮੈਂਹ ਟਿਕਾਣੇ ਦੀ ਬਣ ਜੂਗੀ। 75,000 ਰੁਪਈਆ ਡਿਮਾਂਡ ਆ। ਸੂ ਕੇ ਸੋਹਣੀ ਨੇ ਨਿਖਰ ਜਾਣਾ। ਸਿੰਗ ਬਹੁਤ ਸੋਹਣਾ ਗੋਲ ਜਿਹਾ ਸਿੰਗ ਆ ਕੰਨੀ ਵਾਲਾ। ਆ ਇਹਦਾ ਥਣ ਲੇਵਾ ਵੇਖ ਲਓ ਮਿੱਤਰੋ।
ਇਹ ਸੀਗੀ ਪਹਿਲੇ 2 ਨੰਬਰ ਤੇ ਮੈਂਹ ਮਿੱਤਰੋ ਦੀ 75,000 ਰੁਪਈਆ ਡਿਮਾਂਡ ਆ, ਦੇਖ ਸਕਦੇ ਆ ਤੁਸੀਂ। ਆਹ ਇਹਦਾ ਲੇਵਾ ਵੇਖ ਲਓ ਹੁਣ ਬਾਈ, ਵੇਖੋ ਲੇਵਾ ਕਰਾਂ ਦੇ ਕੀ ਕਹਿੰਦਾ ਮਨ, ਹੁੰਦੀ ਨਾ ਦਿਲ ਖੁਸ਼। ਥਣ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ ਬਾਈ। ਅੱਛਾ ਵੀਰੇ, ਇਹ ਹੋ ਗਿਆ ਆਪਣੀ 2 ਨੰਬਰ ਤੇ ਹਨਾ?
3 ਨੰਬਰ ਤੇ ਤੋਕੜ ਆਈ।
ਅੱਛਾ, ਇਹ ਝੋਟੀ 3 ਨੰਬਰ ਤੇ ਆ।
ਹਾਂਜੀ, ਇਹ ਟੀਕਾ ਭਰਾ ਆ, ਡੇਢ ਮਹੀਨਾ ਹੋ ਗਿਆ।
ਠੀਕ ਆ ਬਾਈ।
ਕੋਈ ਲੈਂਦਾ ਉਹ ਆਪਾਂ ਗਾਰੰਟੀ ਨਹੀਂ ਦਿੰਦੇ, ਨਿਕਲ ਆਈ ਉਹਦੀ ਕਿਸਮਤ।
ਹਾਂ, ਅਗਲੇ ਦੀ ਗੱਭਣ ਨਿਕਲ ਆਵੇ, ਅਗਲੇ ਦੀ ਕਿਸਮਤ।
ਹਾਂਜੀ ਹਾਂਜੀ, ਵੀ ਜਾਣੀ ਕਿ ਮੰਨ ਲਓ ਸੌਦਾ ਹੁੰਦਾ ਕਿ ਯਾਰ ਓੜ ਪੋੜ ਨਾ ਕਰੇ, ਟੀਕਾ ਭਰਾ ਹੈ, ਡੇਢ ਮਹੀਨੇ ਦੇ ਲਾਗੇ ਬੰਨੇ ਹੋ ਗਿਆ।
ਅੱਛਾ ਬਾਈ, ਮਿਲਦੀ ਕਿਵੇਂ ਵੀਰੇ? ਹਾਂ, ਵੀ ਮਾੜਾ ਅਗਲਾ ਜਾ ਕੇ ਦਵਾਈ ਵਗੈਰਾ ਨਾ ਦਵੇ ਹਨਾ।
ਹਾਂਜੀ ਹਾਂਜੀ,
ਠੀਕ ਆ। ਅੱਛਾ ਵੀਰੇ, ਇਹਦਾ ਦੁੱਧ ਕਿੰਨਾ ਭਰਾ?
ਦੁੱਧ ਤਾਂ ਬਾਈ 7 ਕਿਲੋ ਸੀਗਾ, ਇਹ ਜੀ ਨਹੀਂ ਚੱਜ ਨਾਲ ਲਾਇਆ ਨੇ ਆਣ ਕੇ।
ਮਿਲੀ ਨਹੀਂ ਤੇ ਟੈਕ ਹੈ,
ਹਾਂ, ਹੁਣ 5.5 5.75 ਹੋ ਜਾਏ।
ਮਿਲ ਪੈਂਦੀ ਆ ਉਂਝ, ਮਤਲਬ ਵੀ ਪੱਠੇ ਪੁੱਠੇ ਨਹੀਂ ਖਾਦੇ ਹੈ।
ਹਾਂ, ਮਿਲ ਪੈਂਦੀ ਵਧੀਆ ਜੀ। ਹਾਂ, ਜੀ ਨਹੀਂ ਲਾਇਆ ਨੇ।
ਬੱਚਾ ਇਹਦਾ ਕਿਹੜਾ ਬਾਈ?
ਉਹ ਪਰਲਾ ਕੱਟਾ ਹੈ ਜੀ।
ਅੱਛਾ, ਇਹ ਕੱਟੇ ਤੇ ਹੀ ਮਿਲਦੀ ਆ ਬਾਈ?
ਹਾਂਜੀ, ਕੱਟੇ ਦੇ।
ਕੱਟਾ ਵੀ ਹੈਗਾ 5-6 ਹਜ਼ਾਰ ਦਾ ਯਾਰ।
ਹਾਂਜੀ ਹਾਂਜੀ,
ਅੱਛਾ ਬਾਈ, ਇਹ ਕਿੰਨੇ ਦੀ ਦੇ ਦਈਏ ਝੋਟੀ?
ਇਹ ਮੁੱਲ 55 ਤੇ 52,000 ਦੀ ਦੇ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀਂ ਬਾਈ। ਲੈ ਵੀ ਮਿੱਤਰੋ, 52,000 ਦੇ ਵਿੱਚ ਝੋਟੀ ਬਹੁਤ ਸੋਹਣੀ ਆ। ਜੇ ਗੱਭਣ ਨਿਕਲ ਆਈ ਤਾਂ 65,000 ਦੀ ਆ ਬੱਚੇ ਦੇ ਸਮੇਤ, ਤੇ ਜੇ ਨਾ ਵੀ ਗੱਭਣ ਨਿਕਲੀ ਉਦੋਂ ਤਾਂ ਕਰਮਾਂ ਵਾਲੀ ਡਿੱਗਣ ਵਾਲਾ ਸੌਦਾ ਨਹੀਂਗਾ, ਘਾਟੇ ਵਾਲਾ ਨਹੀਂਗਾ। ਲੇਵਾ ਲੂਵਾ ਬੜਾ ਚੰਗਾ ਝੋਟੀ ਦੇ ਥੱਲੇ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਲਿਆ ਵੀਰੇ, ਬਹੁਤ ਸੋਹਣਾ ਵਾਕਿਆ ਯਾਰ ਰੋਡਰ ਯਾਰ ਹਨਾ ਸੁੱਖੇ ਬਾਈ, ਸਾਂਭਣ ਵਾਲੇ ਬੰਦੇ ਨੂੰ ਮਾੜੀ ਨਹੀਂ।
ਹਾਂ, ਪਹਿਲੇ ਹਾਂ ਹਾਂ, ਨਿਕਲ ਆਵੇ ਤਾਂ ਦੁੱਗਣੇ ਤੋਂ ਵੱਧ ਦੀ ਆ ਬਈ ਯਾਰ, ਨਾਲੇ ਪਹਿਲੇ ਨਾ ਕੱਟੀ ਐ।
ਲੇਵਾ ਵੇਖੋ ਕਿਹਨਾਂ ਦੀ ਕਰਮ ਵਾਲੀ ਦਾ, ਜਗਾਈ ਫਿਰਦੀ ਨਾ ਥੱਲੋਂ। ਸ਼ਾਮ ਦੇ ਟਾਈਮ ਵੀਡੀਓ 3 ਵਜੇ ਮੈਂ ਬਣਦਾ ਪਈ ਆ, ਉਸ ਹਿਸਾਬ ਤੇ ਜੱਜਮੈਂਟ ਕਰ ਲਿਆ ਜੇ। 52,000 ਚ ਥੋੜਾ ਬਹੁਤਾ ਲਾਡ ਪਿਆਰ ਬਾਈ।
52,000 ਦੇ ਬਈ ਦੇਵਾਂਗੇ, ਮੁੱਲ 55 ਆਪਾਂ ਕੀਤਾ ਜੀ।
ਠੀਕ ਆ ਬਾਈ। ਅੱਛਾ, ਨੀਲੀ ਰਾਵੀ ਦੀ ਕੱਟੀ ਬਾਈ ਜਿਹੜੀ, ਇਹਦੀ ਕਿੰਨੀ ਉਮਰ ਆ ਵੀਰੇ?
ਹਾਂਜੀ, ਇਹ ਸਾਲ ਦੀ ਆ ਕੱਟੀ,
ਠੀਕ ਆ ਬਾਈ, ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ 32,000 ਰੁਪਏ ਮੰਗਦੇ ਜੀ ਇਹ।
32,000 ਰੁਪਏ ਡਿਮਾਂਡ, ਮਾਣ ਤਾਨ ਹੋ ਜੂ ਵਿੱਚੋਂ ਵੀਰੇ?
ਹਾਂਜੀ ਹਾਂਜੀ, ਡਾਇਮੰਡ ਦੀ ਆਪ ਹੈ।
ਡਾਇਮੰਡ ਦੀ ਆਪ ਹੈ।
ਹਾਂਜੀ, ਤੇ ਜਿਹੜੀ ਇਹਦੀ ਮਾਤਾ ਸੀ ਰੋਡੇ ਵਾਲੀ ਲੈਂਦੀ ਸੀ ਉਹ।
ਠੀਕ ਹੈ, ਕੱਢੀ। ਠੀਕ ਹੈ, ਇਹਦੀ ਮਾਂ ਰੋਡਿਆਂ ਵਾਲੀ ਲੈਣ ਤੋਂ।
ਹਾਂਜੀ,
ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਡਾਇਮੰਡ ਦੀ ਬਾਈ ਹੁਣੀ ਦੱਸਦੇ ਆ, ਤੇ ਰੋਡਿਆਂ ਵਾਲੀ ਬਲੱਡ ਲਾਈਨ ਦੇ ਵਿੱਚੋਂ ਇਹਦੀ ਮਾਂ ਸੀਗੀ। ਦੋਵੇਂ ਬਲੱਡ ਲਾਈਨਾਂ ਜਿਹੜੀਆਂ ਮੈਲ ਹੋ ਕੇ ਟੌਪ ਦੀ ਬਲੱਡ ਲਾਈਨ ਤਿਆਰ ਹੋਈ ਹੋਈ ਵਿੱਚੋਂ, ਉਹਨਾਂ ਦੇ ਵਿੱਚੋਂ ਇਹ ਕੱਟੀ ਆ ਮਿੱਤਰੋ। ਮਾਰਕਿੰਗ ਜਾਇਜ਼ ਆ ਬਿਲਕੁਲ, ਅੱਖਾਂ ਦੇ ਵਿੱਚ ਜਵਾਬ ਪੂਰਾ ਵਧੀਆ, ਅਗਲੇ ਪੈਰ ਹੈ ਨਹੀਂ, ਮਗਰਲੇ ਹੈਗੇ ਆ। ਝੋਲੀ ਝਾਲੀ,
ਚਾਰ ਥਣ ਕੱਲੇ ਕੱਲੇ ਲੱਗੇ।
ਝੋਲੀ ਝਾਲੀ ਬਹੁਤ ਚੰਗੀ ਕੱਟੀ ਦੀ ਬਾਈ। ਨਹੀਂ ਠੀਕ ਆ, ਪਲੀ ਪੁਲੀ ਵੀ ਗੋਲ ਆ ਹਨਾ, ਲਿੱਸੀ ਫਿੱਕੀ ਨਹੀਂ ਗੀ।
ਹਾਂਜੀ,
32,000 ਚ ਲਾਡ ਪਿਆਰ ਬਾਈ।
ਕਰ ਦਾਂਗੇ।
ਅੱਛਾ ਸੁੱਖੇ ਵੀਰੇ, ਨੰਬਰ ਦੇਈਂ ਬਾਈ ਆਪਦਾ ਬਾਈ,
ਇੱਕ ਮਿੰਟ ਜੀ।
ਨੰਬਰ ਦੱਸਿਓ ਭਰਾ ਜੀ।
ਨੰਬਰ 98555 55405, 98555 55405, 555 55405।
ਜੀ ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਜੀ 98 5 ਜੀ। ਠੀਕ ਹੈ ਬਾਈ, ਇਸ ਨੰਬਰ ਤੇ।
ਇਹ ਇੱਕ ਨੰਬਰ ਹੋਰ ਆ, ਕਈ ਵਾਰੀ ਨਾ ਸੈਲਵਨ ਦਾ ਨੰਬਰ ਇਹਦੇ ਰੇਂਜ ਨਹੀਂ ਆਉਂਦੀ ਚੱਜ ਨਾਲ।
ਹਾਂਜੀ, ਉਹ ਵੀ ਦੱਸ ਦਿਓ ਜੀ।
98886 55405, 98886 55405।
ਜੀ ਠੀਕ ਹੈ ਬਾਈ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਤੁਸੀਂ ਗੱਲਬਾਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।